ਲੋਕੀ ਤਾਂ ਕਹਿੰਦੇ ਰਹਿੰਦੇ ਮਾੜੀਆਂ ਨੇ ਸੱਸਾਂ, ਮੇਰੀ ਸੱਸ ਵਿੱਚ ਪਰ ਸਿਫਤਾਂ ਨੇ ਲੱਖਾਂ।
ਆਹ ਹੈ।
ਮੈਂ ਵੀ ਉਹਨੂੰ ਪੁੱਛ ਕੇ ਆ ਪੈਰ ਧਰਦੀ, ਮੇਰੀ ਸੱਸ ਮੈਨੂੰ ਲੱਗੇ ਜਮਾ ਮਾਂ ਵਰਗੀ। ਮੇਰੀ
ਤੇ ਆਹ ਦੇਖੋ ਜੀ, ਨਾਲ ਪੀਂਘਾਂ ਵੀ ਝੂਟੀਆਂ ਜਾ ਰਹੀਆਂ ਨੇ। ਦੇਖੋ ਜੀ, ਤੁਸੀਂ ਪੁਰਾਣੇ ਬਚਪਨ ਦੀ ਤੁਹਾਡੀ ਵੀ ਕੋਈ ਯਾਦ ਜਿਹੜੀ ਤਾਜ਼ਾ ਹੁੰਦੀ ਤਾਂ ਜਰੂਰ ਕਮੈਂਟ ਕਰਿਓ ਜੀ। ਪੰਜਾਬ ਦੇ ਵਿੱਚ ਤੀਆਂ ਦਾ ਤਿਉਹਾਰ ਬੜਾ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਜੀ।
ਮਾਰੀਏ ਨੀ ਮੇਰੀਏ ਤੇਰੀਆਂ ਕੁੱਟ ਕੁੱਟ ਬੁੱਕਲਾਂ ਮਾਰੀਏ ਨੀ ਤੇਰੀਆਂ ਕੁੱਟ ਕੁੱਟ ਬੁੱਕਲਾਂ। ਮਾਈ ਆਵੇ ਮੇਰੀ ਵੀਣੀ ਨਾ ਮਰੋੜ, ਰਲ ਕੇ ਚੱਲਣਾ ਵੇ ਰਲ ਕੇ ਚੱਲਣਾ, ਚੱਲਣਾ ਵੇ ਰਲ ਕੇ ਚੱਲਣਾ। ਮਾਈ ਆਵੇ ਮੇਰੀ ਸੋਹਣੀ ਏ ਤੋਰ, ਰਲ ਕੇ ਚੱਲਣਾ ਵੇ ਰਲ ਕੇ ਚੱਲਣਾ।
ਲਓ ਜੀ, ਪੰਜਾਬੀ ਵਿਰਸੇ ਤੇ ਕੰਮ ਕਰਦੇ ਆ ਜੀ, ਤੁਹਾਨੂੰ ਦਿਖਾਣੇ ਆ ਤੀਆਂ ਦਾ ਤਿਉਹਾਰ ਜੀ। ਆਹ ਦੇਖੋ ਜੀ, ਚਰਖਾ ਪਿਆ ਤੇ ਨਾਲੇ ਦੇਖੋ ਜੀ ਆਹ ਪੂਰਾ ਜਿਹੜਾ ਬਰੋਟਾ ਨਾ ਜੀ, ਇਸ ਬਰੋਟੇ ਦੇ ਹੇਠਾਂ ਜਿਹੜਾ ਹੈ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ। ਆਹ ਦੇਖੋ ਜੀ, ਪੈ ਰਹੀ ਜੀ ਧਮਾਲ ਇੱਥੇ ਜੀ। ਔਰ ਇਸ ਸਮੇਂ ਪਿੰਡ ਬਬਾਨੀ ਦੇ ਵਿੱਚ ਅਸੀਂ ਇਸ ਵੀਡੀਓ ਨੂੰ ਸ਼ੂਟ ਕਰ ਰਹੇ ਹਾਂ। ਐਦਾਂ ਬਣਦੀ ਜੀ ਗੱਲ। ਆਹ ਦੇਖੋ ਜੀ, ਸਾਹਮਣੇ ਕਿੰਨਾ ਸ਼ਾਨਦਾਰ ਰੁੱਖ ਹੈ ਔਰ ਬਰੋਟਾ ਹੈ। ਬਰੋਟੇ ਦੇ ਹੇਠਾਂ ਬਿਲਕੁਲ ਔਰ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਤੀਆਂ ਮਨਾਈਆਂ ਜਾ ਰਹੀਆਂ ਜੀ। ਆ ਐਦਾਂ ਪੈਂਦੀ ਜੀ ਧਮਾਲ। ਵੀਡੀਓ ਨੂੰ ਦੇਖਿਓ ਜੀ ਤੇ ਅਖੀਰ ਤੱਕ ਸ਼ੇਅਰ ਕਰਿਓ ਜੀ। ਪੰਜਾਬੀ ਵਿਰਸੇ ਤੇ ਕੰਮ ਕਰਦੇ, ਇਸ ਕਰਕੇ ਜਿਹੜਾ ਹੈ ਅਸੀਂ ਇਸ ਵੀਡੀਓ ਨੂੰ ਸ਼ੂਟ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਆਹ ਬੋਲੀਆਂ ਸੁਣਿਓ ਜਰਾ ਜੀ। ਆਹ ਦੇਖੋ ਜੀ ਬੋਲਾਂ, ਆਹ ਦੇਖੋ ਬੋਲੀਆਂ ਜੀ। ਹਾਂ, ਐਦਾਂ ਹੁੰਦੀ ਜੀ, ਐਦਾਂ ਹੁੰਦੀ ਜੀ ਧਮਾਲ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਕਰਿਓ ਕਮੈਂਟ ਜੀ, ਜਰੂਰ ਕਮੈਂਟ ਕਰਿਓ ਜੀ ਤੁਸੀਂ ਇਸ ਤੀਆਂ ਦੇ ਤਿਉਹਾਰ ਦੇ ਮੇਲੇ ਦੇ ਉੱਤੇ ਜੀ। ਬੜਾ ਪੰਜਾਬੀ ਵਿਰਸੇ ਨਾਲ ਸੰਬੰਧਿਤ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਇਹ ਕੰਮ ਹੋ ਰਿਹਾ ਜੀ।
ਕੋਈ ਲੈ ਲਓ ਮੈਡਮ ਹੋਈ ਕੋਈ ਲੈ ਲਓ ਮੈਡਮ ਹੋਈ।
ਲਓ ਜੀ, ਹੂੰ ਆਹ ਦੇਖੋ ਜੀ ਜੋਸ਼, ਹੂੰ ਬੜਾ ਜ਼ਬਰਦਸਤ ਜੋਸ਼ ਹੈ ਜੀ। ਹੂੰ ਲਓ ਜੀ, ਤੀਆਂ ਦਾ ਤਿਉਹਾਰ, ਸਾਉਣ ਭਾਦੋ ਦਾ ਮਹੀਨਾ, ਪੰਜਾਬ ਦੇ ਵਿੱਚ ਤੀਆਂ ਦਾ ਤਿਉਹਾਰ ਬੜਾ ਜੋਸ਼ ਦੇ ਨਾਲ ਮਨਾਇਆ ਜਾਂਦਾ ਹੈ। ਤੇ ਇਸ ਸਮੇਂ ਅਸੀਂ ਬਬਾਨੀ ਪਿੰਡ ਹੈ ਬਿਲਕੁਲ ਮੀਆਂਪੁਰ ਬਲਾਕ ਦਾ, ਉੱਥੇ ਜਿਹੜਾ ਹੈ ਵੀਡੀਓ ਇੱਥੇ ਸ਼ੂਟ ਕਰ ਰਹੇ ਹਾਂ। ਆ ਤੁਸੀਂ ਦੇਖ ਸਕਦੇ ਆ ਵੀ ਆਹ ਦਰਖਤ ਪੁਰਾਣਾ, ਤੇ ਆਹ ਦੇਖੋ ਜੀ ਨਾਲ ਪੀਂਘਾਂ ਵੀ ਝੂਟੀਆਂ ਜਾ ਰਹੀਆਂ ਨੇ। ਦੇਖੋ ਜੀ, ਤੁਸੀਂ ਪੁਰਾਣੇ ਬਚਪਨ ਦੀ ਤੁਹਾਡੀ ਵੀ ਕੋਈ ਯਾਦ ਜਿਹੜੀ ਤਾਜ਼ਾ ਹੁੰਦੀ ਤਾਂ ਜਰੂਰ ਕਮੈਂਟ ਕਰਿਓ ਜੀ। ਪੰਜਾਬ ਦੇ ਵਿੱਚ ਤੀਆਂ ਦਾ ਤਿਉਹਾਰ ਬੜਾ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਜੀ। ਆ ਸੁਣਿਓ ਜੀ ਇੱਕ ਬੋਲੀ ਪਾਇਓ ਜੀ, ਜ਼ਬਰਦਸਤੀ ਬੋਲੀ ਜੀ। ਹਾਂਜੀ,
ਮੈਂ ਟੀਚਰ ਜਾਣਦੀ ਤੇਰੇ ਜਹੇ ਨੂੰ, ਮੈਂ ਟੀਚਰ ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਲਓ ਜੀ। ਹੂੰ ਵਾਹ ਜੀ ਵਾਹ। ਹੂੰ ਕਰਿਓ ਜੀ ਬੋਲੀਆਂ ਦੇ ਉੱਤੇ ਕਮੈਂਟ ਕੀ ਤੁਹਾਡੀਆਂ ਕਿਹੜੀਆਂ ਫੇਵਰੇਟ ਬੋਲੀਆਂ ਤੁਸੀਂ ਜਿਹੜੀਆਂ ਕਦੀ ਸੁਣੀਆਂ ਹੋਣ। ਲੇਡੀਜ਼ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਜੀ। ਆਹ ਦੇਖੋ ਜੀ ਵੀਡੀਓ ਜੀ, ਆਹ ਦੇਖੋ ਜੀ ਕਿਸ ਤਰ੍ਹਾਂ ਚੱਲ ਰਿਹਾ ਜੀ ਕੰਮ ਜੀ। ਹੂੰ
ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਹਿੰਦਾ, ਸੱਸਾਂ ਘਰੇ ਬਣਾਈਆਂ ਨੀ, ਨਾਲੇ ਸੱਸਾਂ ਪੁੱਤ ਦੰਦੀਆਂ, ਨਾਲੇ ਦੰਦੀਆਂ ਰਹਿਣ ਮਾਮਾ, ਨਾਲੇ ਸੱਸਾਂ ਪੁੱਤ ਦੰਦੀਆਂ, ਨਾਲੇ ਦੰਦੀਆਂ ਸੋਰੇ ਕਾਤੋਂ ਕੱਢ ਦੇ ਨਗੋਚਾ ਮਾਏ ਮੇਰੀਏ, ਕੱਲੀ ਰਹਿ ਕੇ ਦਿਲ ਵਿੱਚ ਸੋਚਾਂ ਮਾਏ ਮੇਰੀਏ, ਕੱਲੀ ਰਹਿ ਕੇ ਦਿਲ ਵਿੱਚ ਸੋਚਾਂ।
ਆ ਬੋਲੀਆਂ ਸੁਣਦੇ ਜਾਓ ਜੀ ਬਸ। ਹੂੰ ਵਾਹ ਜੀ ਵਾਹ।
ਦੁੱਧ ਰਿੜਕੇ ਜਠਾਣੀ ਦੁੱਧ ਰਿੜਕੇ, ਦੁੱਧ ਰਿੜਕੇ ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਪਈ ਗਿੜਕਾਂ ਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ।
ਸੱਸ ਤੇ ਬੋਲੀ ਪਾ ਦਿਓ ਜਰਾ ਅੱਜ।
ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਸੰਗ ਪੱਕ ਰਸੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ।
ਹੂੰ ਹੂੰ
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਬੱਕਰੀ ਇੱਕ ਲੇਲਾ ਨੀ ਮਾਂ ਜੀ, ਆ ਕੀ ਆ ਕੀ ਰੌਣਕ ਮੇਲਾ ਨੀ ਮਾਂ ਜੀ, ਆ ਕੀ ਜੀ, ਆ ਕੀ ਆ ਕੀ ਰੌਣਕ ਮੇਲਾ ਨੀ ਮਾਂ ਜੀ।
ਵਾਹ ਜੀ ਵਾਹ। ਆ ਕਿਹੜੀ ਬੋਲੀ ਪਾਉਣ ਲੱਗੇ ਜੀ ਹੁਣ ਤੁਸੀਂ, ਕਿਆ ਸੁਣਾਉਣ ਲੱਗੇ ਜੀ?
ਮੱਕੀ ਦੀ ਰੋਟੀ ਉੱਤੇ ਨੂਣ ਧਰਾਂਗੇ, ਲੇਲਾ ਥਾਣੇਦਾਰੀ ਆਪਾਂ ਲੋਕਾਂ ਨੂੰ।
ਹੂੰ ਉਹ ਬਾਈ ਜੀ ਕਰ ਦੋ ਜੀ ਸ਼ੁਰੂ ਜੀ, ਫਿਰ ਹੋ ਜਵੇ ਜੀ।
ਦੀ ਰੋਟੀ ਉੱਤੇ ਨੂਣ ਧਰਾਂਗੇ, ਮੱਕੀ ਦੀ ਰੋਟੀ ਉੱਤੇ ਨੂਣ ਧਰਾਂਗੇ, ਲੇਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਪੁੱਛਾਂਗੇ, ਲੇਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਪੁੱਛਾਂਗੇ, ਲੇਲਾ ਥਾਣੇਦਾਰੀ ਆਪਾਂ ਲੋਕਾਂ ਨੂੰ।
ਲਓ ਜੀ, ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ ਜਰੂਰ ਕਰਿਓ ਕਮੈਂਟ ਕਿ ਤੁਹਾਡੀ ਕਿਹੜੀ ਫੇਵਰੇਟ ਬੋਲੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਬੋਲੀ ਲਿਖ ਦਿਓ ਤਾਂ ਵੀ ਬਣ ਜੂਗੀ ਗੱਲ। ਆਹ ਦੇਖੋ ਜੀ, ਬਬਾਨੀ ਦੇ ਵਿੱਚ ਪੂਰਾ ਜਿਹੜਾ ਤੀਆਂ ਦਾ ਤਿਉਹਾਰ ਬੜੇ ਜੋਸ਼ ਖਰੋਸ਼ ਦੇ ਨਾਲ ਮਨਾਇਆ ਜਾ ਰਿਹਾ ਜੀ। ਇੱਕ ਅੱਧੀ ਬੋਲੀ ਤੁਹਾਨੂੰ ਹੋਰ ਸੁਣਾਉਂਦੇ ਆ ਜੀ। ਆਹ ਡਿਸਕਸ ਕਰ ਰਹੇ ਹਾਂ ਕਿਹੜੀ ਬੋਲੀ ਪਾਣੀ ਹੈ ਜੀ, ਕਿਆ ਕਹਿੰਦੇ ਜੀ? ਹਾਂ ਜੀ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੇਰੇ ਲਈ ਜੰਮਤਾ ਕਾਲਾ ਮੇਰੀ ਸੱਸ ਨੇ।
ਹੂੰ ਆਹਾ।
ਐਸੇ ਕਾਲੇ ਦਾ ਮੇਰੀ ਸੱਸ ਨੇ, ਐਸੇ ਕਾਲੇ ਆ ਜਾ ਭਾਈ, ਹੁਣ ਤੂੰ ਬੋਲੀ।
ਇੰਨੀਆਂ ਬੋਲੀਆਂ ਯਾਦ ਤੁਹਾਨੂੰ, ਮੂੰਹ ਜ਼ਬਾਨੀ ਕਰਤੀ ਕਮਾਲ, ਤੁਸੀਂ ਪਾਤੀ ਧਮਾਲ ਜੀ। ਹੈਂ,
ਬਹੁਤ ਬੋਲੀਆਂ ਜੀ ਆਦਾ, ਉੱਥੇ ਬਹੁਤ ਗਿੱਧਾ ਪਾਉਂਦੇ, ਬਹੁਤ ਭੰਗੜੇ ਪਾਉਂਦੇ।
ਹੂੰ, ਕਮਾਲ ਕੀਤੀ ਹੋਈ, ਸਾਰੀਆਂ ਮੂੰਹ ਜ਼ਬਾਨੀ ਯਾਦ ਹੈ।
ਸਾਰੇ ਆਦੇ ਜੀ,
ਕਿਤਾਬ ਛਪਾ ਦਿਓ ਕੋਈ, ਹੈਂ, ਕੋਈ ਕਿਤਾਬ ਛਪਾ ਦਿਓ।
ਛਪਾ ਦਿੰਦੇ ਜੀ।
ਵਾਹ ਜੀ ਵਾਹ। ਸੁਣਾਓ ਫਿਰ ਇੱਕ ਅੱਧੀ ਬੋਲੀ ਹੋਰ ਜੀ। ਆ ਸੱਸ ਦੀ ਕੋਈ ਚੁਗਲੀ ਚਗਲੀ ਜੀ ਸੁਣਾ ਦਿਓ ਕੋਈ।
ਸੱਸ ਹੈ ਉਹਨੇ ਚੁਗਲੀ ਕਰਦੇ ਸੁਣਾਈ।
ਅੱਛਾ, ਫੇਰ ਕੀ ਹੋ ਗਿਆ? ਲਓ ਜੀ, ਸੱਸ ਦੀ ਬੋਲੀ ਆ ਵੀ ਸੁਣ ਲਿਓ, ਸੱਸਾਂ ਜ਼ਰੂਰ ਸੁਣਿਓ ਜੀ। ਕਿਆ ਕਹਿੰਦੇ ਜੀ ਤੁਸੀਂ, ਇਹਨਾਂ ਨੇ ਨਿੰਦਣੇ ਵਾਲੀ ਪਾਈ ਹੈ ਜੀ?
ਹਾਂਜੀ ਹਾਂਜੀ, ਮੈਂ ਤਾਰੀਫ ਕਰਨ ਵਾਲੀ ਪਾਉਂਗੀ।
ਤਾਰੀਫ ਕਰਨ ਵਾਲੀ, ਝੂਠੀ ਕਿ ਸੱਚੀ?
ਸੱਚੀ ਹੈ ਜੀ।
ਪੱਕੀ ਗੱਲ ਹੈ। ਆਓ ਜੀ ਫਿਰ ਸੁਣਾਓ ਜੀ। ਹੂੰ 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 ਆਣ ਦਿਓ।
ਲੋਕੀ ਤਾਂ ਕਹਿੰਦੇ ਰਹਿੰਦੇ ਮਾੜੀਆਂ ਨੇ ਸੱਸਾਂ, ਲੋਕੀ ਤਾਂ ਕਹਿੰਦੇ ਰਹਿੰਦੇ ਮਾੜੀਆਂ ਨੇ ਸੱਸਾਂ, ਮੇਰੀ ਸੱਸ ਵਿੱਚ ਪਰ ਸਿਫਤਾਂ ਨੇ ਲੱਖਾਂ।
ਆ ਹੈ,
ਮੈਂ ਵੀ ਉਹਨੂੰ ਪੁੱਛ ਕੇ ਆ ਪੈਰ ਧਰਦੀ, ਮੇਰੀ ਸੱਸ ਮੈਨੂੰ ਲੱਗੇ ਜਮਾ ਮਾਂ ਵਰਗੀ, ਮੇਰੀ ਸੱਸ ਲੱਗੇ ਜਮਾ ਮਾਂ ਵਰਗੀ, ਮੇਰੀ ਸੱਸ ਮੈਨੂੰ ਲੱਗੇ ਜਮਾ ਮਾਂ ਵਰਗੀ, ਮੇਰੀ ਸੱਸ ਮੈਨੂੰ ਲੱਗੇ ਜਮਾ ਮਾਂ ਵਰਗੀ।
ਵਾਹ ਜੀ ਵਾਹ, ਤਾੜੀਆਂ ਹੋ ਜਾਣ ਜੀ ਇਹਨਾਂ ਲਈ ਜ਼ੋਰਦਾਰ ਜੀ। ਬਹੁਤ ਬਹੁਤ ਵਧੀਆ ਬੋਲੀ ਪਾਤੀ ਜੀ ਤੁਸੀਂ, ਤਾਂ ਰਿਕਾਰਡ ਤੋੜਤਾ, ਸੱਸਾਂ ਦਾ ਰਿਕਾਰਡ ਤੋੜਤਾ, ਬਣਾਤਾ, ਬਹੁਤ ਵਧੀਆ ਕੰਮ ਜੀ। ਹਾਂਜੀ, ਫਿਰ ਸੁਣਾਓ ਜੀ, ਕਦੀ ਹੋਰ ਸੁਣਾ ਦਿਓ ਜੀ। ਆਣ ਦਿਓ ਜੀ, ਆਣ ਦਿਓ ਜੀ। ਹੂੰ, ਆਹ ਦੇਖੋ ਜੀ ਤੀਆਂ ਦਾ ਤਿਉਹਾਰ ਹੁਣ ਹੁਣ ਤਾਂ ਮਖਣ ਲੱਗਿਆ ਕੰਮ। ਆਹ ਦੇਖਿਓ ਵੀਡੀਓ ਅਖੀਰ ਤੱਕ। ਆਹ ਦੇਖੋ ਤਾੜੀਆਂ ਪੂਰੀਆਂ ਵੱਜ ਰਹੀਆਂ। ਤੁਸੀਂ ਵੀ ਸੁਣਾ ਦਿਓ ਕੁਛ। ਹਾਂਜੀ, ਆਣ ਦਿਓ ਕੁਛ।
ਠੀਕ ਹੈ ਜੀ।
ਅੱਛਾ ਠੀਕ ਹੈ ਜੀ, ਚਲੋ ਆਹ ਦੇਖੋ ਜੀ ਹੁਣ। ਹਾਂਜੀ,
ਵਾਰੀ ਪਾਉਣ ਬੋਲੀਆਂ, ਬਾਰੋ ਬਾਰੀ ਪਾਉਣ ਬੋਲੀਆਂ, ਹੁਸਨ ਦੀਆਂ ਸਰਕਾਰਾਂ ਕੇ ਨੱਚ ਲੈ ਨੀ
ਆਹ ਦੇਖੋ ਜੀ ਤੀਆਂ ਦਾ ਤਿਉਹਾਰ, ਸਾਉਣ ਭਾਦੋਂ ਦਾ ਮਹੀਨਾ ਤੇ ਪੰਜਾਬ ਦੇ ਵਿੱਚ ਤੀਆਂ ਜਿਹੜੀਆਂ ਹੈ ਉਹ ਕਿਸ ਤਰ੍ਹਾਂ ਮਨਾਈਆਂ ਜਾ ਰਹੀਆਂ ਜੀ। ਤੀਆਂ ਦਾ ਤਿਉਹਾਰ ਪਿੰਡ ਬਬਾਨੀ।
ਕੋਰੇ ਕੋਰੇ ਕੁੱਚੇ ਵਿੱਚ ਦਈ ਮੈਂ ਜਵਾਨੀਆਂ, ਹਾਏ ਵੇ ਮੇਰਿਆ ਹਾਣੀਆਂ ਦਈ ਮੈਂ ਜਵਾਨੀਆਂ, ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਛਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਛਿੜਕਾਂਗੇ। ਛੜੇ ਗਏ ਹੁੰਦੇ ਹੁਣ। ਸਾਡੇ ਵੀ ਤਾਂ ਵਿਹੜੇ ਕਦੇ ਅੱਗ ਲੈਣ ਆਵੇਂਗੀ, ਸਾਡੇ ਵੀ ਤਾਂ ਵਿਹੜੇ ਕਦੇ ਅੱਗ ਲੈਣ ਆਵੇਂਗੀ, ਅਸੀਂ ਵੀ ਕਾਲਜਾ ਸਾੜਾਂਗੇ, ਤੇਰੀ ਕੱਪੜ ਮਾਰਾਂਗੇ।
ਲਓ ਜੀ, ਪਿੰਡ ਬਬਾਨੀ ਦੇ ਵਿੱਚ ਜਿਹੜਾ ਹੈ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਇਸ ਸਮੇਂ ਪੂਰੀ ਜ਼ੋਰਦਾਰ ਬਾਰਿਸ਼ ਹੋ ਗਈ ਹੈ ਔਰ ਦੇਖੋ ਮਾਹੌਲ ਕਿੰਨਾ ਵਧੀਆ ਬਣਾਇਆ ਹੋਇਆ ਪੰਜਾਬੀ ਵਿਰਸੇ ਤੇ ਕੰਮ ਕਰਦੇ ਹੋਏ। ਦਿਲ ਕੀਤਾ ਕਿ ਅਸੀਂ ਪਿੰਡ ਬਬਾਨੀ ਦਾ ਜਿਹੜਾ ਇਹ ਮੇਲਾ ਜਿਹੜਾ ਹੈ ਕਵਰ ਕਰੀਏ ਜੀ।
ਮੇਰੇ ਕਰਮ ਫੁੱਟ ਗਏ ਮੰਮੀ ਜੀ, ਮੈਂ ਅੰਗਰੇਜ਼ੀ ਪੜ੍ਹੀ ਲਿਖੀ, ਮੇਰੇ ਕਰਮ ਫੁੱਟ ਗਏ ਮੰਮੀ।
ਹੂੰ
ਸਾਸ ਕਹਾ ਮੇਰੀ ਝਾੜੂ ਲਾ ਦੇ, ਝਾੜੂ ਲਾਇਆ ਮੰਮੀ ਜੀ। ਸਾਸ ਕਹਾ ਮੇਰੀ ਝਾੜੂ ਲਾ ਦੇ, ਝਾੜੂ ਲਾਇਆ ਮੰਮੀ ਜੀ। ਇਹ ਕਮਰਾ ਰਹਿ ਗਿਆ ਝਾੜੂ ਸੇ ਕੁੱਟੀ ਮੰਮੀ ਜੀ, ਇੱਕ ਕਮਰਾ ਰਹਿ ਗਿਆ ਝਾੜੂ ਸੇ ਕੁੱਟੀ। ਕਾਕਾ ਮੇਰੀ ਪੋਚਾ ਲਾ ਦੇ, ਪੋਚਾ ਲਾਇਆ ਮੰਮੀ ਜੀ। ਕਾਕਾ ਮੇਰੀ ਪੋਚਾ ਲਾ ਦੇ, ਪੋਚਾ ਲਾਇਆ। ਇੱਕ ਕਮਰਾ ਰਹਿ ਗਿਆ ਪੋਚੇ ਸੇ ਕੁੱਟੀ ਮੰਮੀ ਜੀ, ਇੱਕ ਕਮਰਾ ਰਹਿ ਗਿਆ ਪੋਚੇ ਸੇ ਕੁੱਟੀ। ਸੱਸ ਕਹਾ ਮੇਰੀ ਰੋਟੀ ਪੋਤੀ ਬਣਾਈ ਮੰਮੀ ਜੀ, ਸੱਸ ਕਾ ਰਹਿ ਵੇਲਣੇ ਸੇ ਕੁੱਟੀ ਮੰਮੀ ਜੀ।
ਇਹ ਹਰਿਆਣਵੀ ਹੈ, ਹਰਿਆਣਵੀ। ਲਓ ਜੀ, ਹਰਿਆਣਵੀ ਬਾਈ। ਹਾਂਜੀ ਹਾਂਜੀ।
ਪੱਤਾ ਲੈ ਕੇ ਗਈ ਸੀ ਮਰੂਦਾਂ ਵਾਲੇ ਬਾਗ ਮਾਂ, ਪੱਤਾ ਲੈ ਕੇ ਗਈ ਸੀ ਮਰੂਦਾਂ ਵਾਲੇ ਬਾਗ ਮਾਂ, ਛੰਨਾ ਮੇਰਾ ਰਹਿ ਗਿਆ ਮਰੂਦਾਂ ਵਾਲੇ ਬਾਗ ਮਾਂ।
ਹੂੰ,
ਸੱਸ ਵੀ ਢੋਲੇ ਸਹੁਰਾ ਵੀ ਢੋਲੇ, ਸੱਸ ਵੀ ਢੋਲੇ ਸਹੁਰਾ ਵੀ ਢੋਲੇ, ਮਾਹੀ ਮੇਰਾ ਡੋਲਦਾ ਮਸ਼ਾਲ ਵਾਲ ਵਾਲ ਕੇ, ਮਾਹੀ ਮੇਰਾ ਡੋਲਦਾ ਮਸ਼ਾਲ ਵਾਲ। ਸੱਸ ਵੀ ਲੜਦੀ ਸਹੁਰਾ ਵੀ ਲੜਦਾ, ਸੱਸ ਵੀ ਲੜਦੀ ਸਹੁਰਾ ਵੀ ਲੜਦਾ, ਮਾਹੀ ਮੇਰਾ ਲੜਦਾ ਬੰਦੂਕ ਤਾਣ ਤਾਣ ਕੇ, ਮਾਹੀ ਮੇਰਾ ਲੜਦਾ ਬੰਦੂਕ ਤਾਣ, ਮਾਹੀ ਮੇਰਾ ਲੜਦਾ ਬੰਦੂਕ ਤਾਣ ਤਾਣ ਕੇ, ਮਾਹੀ ਮੇਰਾ ਲੜਦਾ ਬੰਦੂਕ ਤਾਣ ਤਾਣ ਕੇ, ਮਾਹੀ ਮੇਰਾ ਲੜਦਾ ਬੰਦੂਕ।
ਵਾਹ ਜੀ ਵਾਹ। ਆ ਕਮੈਂਟ ਕਰਦੇ ਰਹੋ ਜੀ ਬਸ। ਹਾਂ, ਹੂੰ, ਬਹੁਤ ਸੋਹਣੇ ਜੀ, ਰੂਹ ਖੁਸ਼ ਕਰਤੀ। ਆਣ ਦਿਓ ਜੀ, ਆਣ ਦਿਓ, ਆਣ ਦਿਓ, ਬੋਲੀਆਂ ਹੋਰ ਆਣ ਦਿਓ ਜੀ। ਲਓ ਜੀ, ਹਾਂ, ਦੇਖੋ ਮੀਂਹ ਪੈ ਰਿਹਾ ਹੈ, ਪਰ ਇਹਨਾਂ ਦੇ ਜੋਸ਼ ਦੇ ਵਿੱਚ ਕੋਈ ਕਮੀ ਨਹੀਂ ਹੈ ਜੀ। ਆਹ ਦੇਖੋ ਜੀ, ਪੰਜਾਬੀ ਵਿਰਸੇ ਤੇ ਕੰਮ ਕਰਦੇ ਹੋਏ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਵੱਧ ਤੋਂ ਵੱਧ ਸ਼ੇਅਰ ਕਰਿਓ, ਜਰੂਰ ਸ਼ੇਅਰ ਕਰਿਓ ਜੀ। ਹਾਂਜੀ, ਹੂੰ,
ਸੋਨੇ ਦੀਆਂ ਬਾੜੀਆਂ ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ। ਪੰਜਾਬ ਦੀਆਂ
ਅੱਖੀਆਂ ਸ਼ਰਬ ਦੀ ਪੱਕਾ ਕਬੂਤਰ, ਅੱਖੀਆਂ ਸ਼ਰਬ ਦੀ ਕਜਲੇ ਦਾ ਡੋਰਾ ਬਿਨ ਸੱਜਣਾ ਜੋੜਾ ਜੋੜਾ ਬਿਨ
ਆਹ ਦੇਖੀ ਜਾਓ ਜੀ, ਬਸ ਦੇਖੀ ਜਾਓ ਤੇ ਬੋਲੀਆਂ ਸੁਣਦੇ ਜਾਓ ਜੀ। ਆਹ ਹੈ ਜੀ ਦੇਖੋ ਪੰਜਾਬੀ ਵਿਰਸਾ ਜੀ, ਐਦਾਂ ਬਣਦੀ ਗੱਲ। ਆਹ ਦੇਖੋ ਜੀ, ਹਾਂ, ਲਓ ਜੀ, ਇਹ ਤੁਹਾਡੇ ਵਾਸਤੇ ਵੀਡੀਓ ਬਣਾ ਰਹੇ ਹਾਂ ਜੀ, ਤੁਹਾਡੇ ਰਿਸ਼ਤੇਦਾਰਾਂ ਵਾਸਤੇ ਵੀਡੀਓ ਬਣਾ ਰਹੇ ਹਾਂ। ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ ਜੀ। ਪੰਜਾਬੀ ਵਿਰਸੇ ਤੇ ਕੰਮ ਕਰਦੇ ਹਾਂ, ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਜੀ। ਅੱਜ ਜਰਾ ਕਹਿ ਦਿਓ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ, ਕਹਿ ਦਿਓ, ਕਹਿ ਕਹਿ ਦਿਓ, ਮੈਂ ਬੋਲਦਾ, ਬੋਲੋ ਵੀਡੀਓ ਨੂੰ ਸ਼ੇਅਰ ਕਰ ਦਿਓ।
ਨਹੀਂ ਨਹੀਂ ਕਹਿਣੇ ਵਾਲੀ ਨਹੀਂ ਨਹੀਂ, ਵੀਡੀਓ ਨੂੰ ਸ਼ੇਅਰ ਕਰ ਦੋ।
ਹਲੋ, ਬਣ ਗਈ ਗੱਲ, ਹੋਰ ਕੀ ਚਾਹੀਦਾ ਆਪਾਂ ਨੂੰ ਬਈ। ਤਾੜੀਆਂ ਹੋ ਜਾਣ ਇਹਨਾਂ ਲਈ, ਕਮਾਲ ਹੈ। ਹਾਂ, ਹੂੰ।
ਕਾਰੀਏ ਨੀ ਮੇਰੀਏ ਸ਼ਗਨਾਂ ਤੇਰੀਆਂ ਕੁੱਟ ਕੁੱਟ ਬੁੱਕਲਾਂ ਮਾਰੀਏ ਨੀ ਤੇਰੀਆਂ ਕੁੱਟ ਕੁੱਟ ਬੁੱਕਲਾਂ।
ਮਾਈ ਆਵੇ ਮੇਰੀ ਵੀਣੀ ਨਾ ਮਰੋੜ, ਰਲ ਕੇ ਚੱਲਣਾ ਵੇ ਰਲ ਕੇ ਚੱਲਣਾ, ਚੱਲਣਾ ਵੇ ਰਲ ਕੇ ਚੱਲਣਾ। ਮਾਈ ਆਵੇ ਮੇਰੀ ਸੋਹਣੀ ਏ ਤੋਰ, ਰਲ ਕੇ ਚੱਲਣਾ ਵੇ ਰਲ ਕੇ ਚੱਲਣਾ, ਰਲ ਕੇ ਚੱਲਣਾ ਵੇ ਰਲ ਕੇ ਚੱਲਣਾ।
ਵਾਹ ਜੀ ਵਾਹ! ਦੇਖੋ ਜੀ, ਇੱਕ ਖਾਸ ਹੈ ਇਸ ਪ੍ਰੋਗਰਾਮ ਦੀ, ਕੋਈ ਡੀਜੇ ਡੂਜੇ ਨਹੀਂ ਲੱਗਿਆ ਹੋਇਆ, ਬਿਲਕੁਲ ਮੂੰਹ ਜ਼ਬਾਨੀ ਸਿੱਧੀਆਂ ਦੇਸੀ ਬੋਲੀਆਂ ਪੈ ਰਹੀਆਂ ਜੀ, ਬਿਲਕੁਲ ਦੇਸੀ ਤਰੀਕੇ ਨਾਲ ਸਿੱਧਾ ਮੂੰਹ ਜ਼ਬਾਨੀ। ਆਹ ਦੇਖੋ ਜੀ। ਹੂੰ
ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਗੇੜਾ ਦੇ ਦੂੰਗੀ ਪਰ ਲੰਬੀ ਨਹੀਂਓ ਬਾਂਹ ਕਰਨੀ, ਗੇੜਾ ਦੇ ਦੂੰਗੀ ਪਰ ਲੰਬੀ ਨਹੀਂਓ ਬਾਂਹ ਕਰਨੀ, ਗੇੜਾ ਦੇ ਦੂੰਗੀ ਪਰ ਲੰਬੀ ਨਹੀਂਓ।
ਕਮਾਲ ਦੀ ਗੱਲ ਹੈ ਜੀ, ਕਿਤੇ ਬੋਲੀਆਂ ਯਾਦ ਹੈ ਇਹਨਾਂ ਨੂੰ, ਇੰਨੀਆਂ ਬੋਲੀਆਂ ਯਾਦ ਹੈ, ਕਮਾਲ ਕਰਤੀ। ਵਾਹ ਜੀ ਵਾਹ! ਸਾਰੀਆਂ ਮੂੰਹ ਜ਼ਬਾਨੀ ਯਾਦ ਹੈ ਤੁਹਾਨੂੰ ਹੈ? ਮੂੰਹ ਜ਼ਬਾਨੀ ਯਾਦ ਹੈ ਸਾਰੀਆਂ ਬੋਲੀਆਂ?
ਥੋੜੀਆਂ ਬਹੁਤੀਆਂ।
ਵਾਹ ਜੀ ਵਾਹ, ਵਾਹ ਜੀ ਵਾਹ।